ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਨਾ ਥੋੜ੍ਹੀ ਇੱਦਾਂ ਥਕਾਵਟ ਜਿਹੀ ਵੀ ਆ, ਅਤੇ ਕਿਉਂਕਿ ਨਾ ਸਕੂਲ ਗਏ, ਸਕੂਲ ਫਿਰ ਸਕੂਲ ਦਾ ਕੰਮ ਕਾਰ ਦੇਖਿਆ, ਅਤੇ ਸਵੇਰੇ ਜਾ ਕੇ ਅੱਜ ਛੁੱਟੀ ਸੀ ਵੈਸੇ ਊਧਮ ਸਿੰਘ ਦੀ, ਪਰ ਪ੍ਰਾਈਵੇਟ ਸਕੂਲ ਹੈ ਨਾ, ਟੀਚਰਸ ਨੂੰ ਬੁਲਾ ਲੈਂਦੇ, ਅਤੇ ਥੋੜ੍ਹਾ ਕੰਮ ਕੀਤੇ। ਫਿਰ ਉੱਧਰ ਇਹਨਾਂ ਨੇ ਟੀਚਰਸ ਨੇ ਤੀਜ ਦਾ ਮੇਲਾ ਮਨਾਇਆ ਸੀ। ਪਹਿਲਾਂ ਉਹ ਤਾਂ ਸਵੇਰ ਦੀਆਂ ਲੱਗੀਆਂ, ਪਹਿਲਾਂ ਮੇਕਅਪ ਕਰਦੀਆਂ ਰਹੀਆਂ, ਫਿਰ ਤਿਆਰ ਤੁਰ ਹੋ ਕੇ ਅਤੇ ਬਾਅਦ 'ਚੋਂ ਡਾਂਸ ਵਗੈਰਾ ਕਰਨ ਲੱਗ ਗਈਆਂ। ਅੱਧੀਆਂ ਅੱਧਾ ਸਟਾਫ ਜਿਹੜਾ ਸੀਗਾ ਉਹ ਜਿਹੜੇ ਆਪਸ ਵਿੱਚ ਫਰੈਂਡਸ਼ਿਪ ਹੈਗੀ ਆ, ਉਹ ਫਿਰ ਬਾਹਰ ਵਲੈਤੀ ਫੂਡ 'ਤੇ ਖਾਣਾ ਖਾਣ ਚਲੇ ਗਏ। ਇੱਥੋਂ ਦਾ ਹੀ ਕਹਿ ਕੇ ਗਏ ਆ, we don't know ਕਿੱਧਰ ਗਏ ਕਿੱਧਰ ਨਹੀਂ। ਅਤੇ ਚਲੋ ਹਰ ਇੱਕ ਦੀ ਆਪਣੀ ਆਪਣੀ ਹੁੰਦੀ ਹੈ ਮੈਂਟੈਲਿਟੀ, ਕੋਈ ਕਿੱਦਾਂ ਖੁਸ਼ੀ ਮਨਾਉਂਦਾ, ਕੋਈ ਕਿੱਦਾਂ, ਆਪਾਂ ਕਿਸੇ ਨੂੰ ਕਹਿੰਦੇ ਨਹੀਂ। ਅਤੇ ਬਾਕੀ ਅਸੀਂ ਤਾਂ ਰਿਮੇਨਿੰਗ ਆਪਣੇ ਕੰਮ ਕਰਦੇ ਰਹੇ, ਅਤੇ ਉਸ ਤੋਂ ਬਾਅਦ ਦੋ ਕੁ ਵਜੇ ਆਪਾਂ ਵੀ ਸਾਰੇ ਘਰ ਆ ਗਏ, ਜਦ ਕਿ ਸਕੂਲ ਦੀ ਛੁੱਟੀ ਦਾ ਟਾਈਮ ਢਾਈ ਵਜੇ ਸੀ। ਘਰ ਆ ਗਏ, ਘਰ ਆ ਕੇ ਫਿਰ ਥੋੜ੍ਹਾ ਇਸ਼ਨਾਨ ਕੀਤਾ, ਇੱਕ ਰੋਟੀ ਖਾਧੀ ਔਰ ਫਿਰ ਟਿਊਸ਼ਨ ਪੜ੍ਹਾਈ। ਸੋ ਗਈ ਸੀ ਮੈਂ ਇੱਕ ਘੰਟਾ, ਫਿਰ ਟਿਊਸ਼ਨ ਪੜ੍ਹਾਈ। ਟਿਊਸ਼ਨ ਪੜ੍ਹਾਉਣ ਤੋਂ ਬਾਅਦ ਘਰ ਦਾ ਕੰਮ ਕਾਜ ਕਰਦੇ ਕਰਾਉਂਦੇ ਆ ਰਾਤ ਹੋ ਜਾਂਦੀ ਆ, ਬਹੁਤ ਹਨੇਰਾ ਪੈ ਜਾਂਦਾ, ਅਤੇ ਕੰਮ ਜਿਹੜੇ ਆ ਨਾ ਹੌਲੀ ਹੌਲੀ ਨਿਪਟਦੇ ਆ, ਪਰ ਇੱਕ ਕੰਮ ਨੂੰ ਕਰੋ ਦੂਜਾ ਕੰਮ ਤਿਆਰ ਹੋ ਜਾਂਦਾ, ਦੂਜੇ ਕੰਮ ਨੂੰ ਨਿਬੇੜੋ ਤੀਜਾ ਕੰਮ ਦੇਖੋ, ਹਾਏ ਇਹ ਵੀ ਕਰਨ ਵਾਲਾ ਪਿਆ। ਮਤਲਬ ਇੱਦਾਂ ਕਰਦੇ ਕਰਾਉਂਦੇ ਨਾ ਇੱਦਾਂ ਹੋ ਜਾਂਦਾ ਕਿ ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ। ਵਿੱਚੋਂ ਕੁਛ ਟੀਚਰ ਹੁੰਦੇ ਆ ਜਿਹੜੇ ਅਗੇਂਸਟ ਹੁੰਦੇ ਆ, ਜਿਹੜੇ ਬਰਦਾਸ਼ਤ ਨਹੀਂ ਕਰਦੇ ਦੂਜਿਆਂ ਨੂੰ। ਮਤਲਬ ਕਈਆਂ ਦੀ ਆਪਸੀ ਫਰੈਂਡਸ਼ਿਪ ਹੁੰਦੀ ਹੈ, ਸਵੇਰ ਤੋਂ ਲੈ ਕੇ ਇੱਕ ਦੂਜੇ ਦਾ ਜਿਹੜੇ ਫਰੈਂਡ ਸੀਗੇ ਇੱਕ ਸਰਕਲ ਇੱਕ ਦੂਜੇ ਦਾ ਮੇਕਅਪ ਕਰਦੇ ਰਹੇ। ਘਰੋਂ ਪਰਾਂਦੇ ਟਿੱਕੇ ਸਭ ਕੁਛ ਲੈ ਕੇ ਆਈਆਂ ਅਤੇ ਇੱਕ ਦੂਜੇ ਦੇ ਲਗਾਏ, ਅਤੇ ਫਿਰ ਉਸ ਤੋਂ ਬਾਅਦ ਅਤੇ ਕੁਛ ਇੱਕ ਟੀਚਰ ਵਿਚਾਰੇ ਬੈਠੇ ਰਹੇ ਆਰਾਮ ਨਾਲ ਅਤੇ ਦੇਖਦੇ ਰਹੇ ਇਹਨਾਂ ਨੂੰ। ਉਸ ਤੋਂ ਬਾਅਦ ਆਪਾਂ ਕਿਸੇ ਨੂੰ ਕੀ ਕਹਿਣਾ ਸੀਗਾ ਹੈ ਨਾ, ਅਤੇ ਆਪਾਂ ਕਹਿ ਵੀ ਨਹੀਂ ਸਕਦੇ ਕਿਸੇ ਨੂੰ, ਅਤੇ ਉਹਨਾਂ ਦੀ ਆਪਣੀ ਮਰਜ਼ੀ ਹੈ। ਅਤੇ ਕਈ ਟੀਚਰ ਅਤੇ ਫਿਰ ਉਸ ਤੋਂ ਬਾਅਦ ਘਰ ਉੱਥੇ ਸਕੂਲ ਹੀ ਬੈਠੇ ਰਹੇ ਅਤੇ ਕਈ ਖਾਣਾ ਖਾਣ ਗਏ।
ਅਤੇ ਪਤਾ ਨਹੀਂ ਕਿੱਥੇ ਗਏ ਸੀ ਖਾਣਾ ਖਾਣ, ਵਲੈਤੀ ਫੂਡ ਕਹਿੰਦੇ ਸੀਗੇ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ, ਆਪਾਂ ਵੀ ਫਿਰ ਘਰ ਆਉਣਾ ਸ਼ੁਰੂ ਹੋ ਗਏ ਅਤੇ ਕਿਉਂਕਿ ਮੈਡਮ ਨੇ ਛੁੱਟੀ ਲੈ ਲਈ। ਸਾਡੇ ਇੱਕ ਪੁਰਾਣੇ ਮੈਡਮ ਹੋਰ ਹੈਗੇ ਆ ਅਤੇ ਉਹਨਾਂ ਨੇ ਛੁੱਟੀ ਲੈ ਲਈ ਅਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ। ਘਰ ਆ ਕੇ ਫਿਰ ਥੋੜ੍ਹਾ ਰੈਸਟ ਕੀਤਾ ਅੱਜ। ਰੈਸਟ ਕਰਨ ਤੋਂ ਬਾਅਦ ਫਿਰ ਅਸੀਂ ਉੱਥੇ ਟਿਊਸ਼ਨਾਂ ਜਿਹੜੀਆਂ ਆਪਣੀਆਂ ਪੜ੍ਹਾਈਆਂ ਡੇਲੀ ਰੂਟੀਨ ਦੀਆਂ ਅਤੇ ਉਸ ਤੋਂ ਬਾਅਦ ਅਸੀਂ ਇੱਕ ਸਟੂਡੈਂਟ ਦੇ ਘਰ ਗਏ ਅਤੇ ਕੁਛ ਨਾ ਕੁਛ ਵਰਕ ਜਿਹੜਾ ਹੈ ਉਹ ਅਸੀਂ ਕਰਦੇ ਰਹਿੰਦੇ ਹਾਂ ਅਤੇ ਚਲੋ ਕੰਮ ਕਾਰ ਤਾਂ ਇੱਦਾਂ ਹੀ ਚੱਲਦੇ ਰਹਿੰਦੇ ਆ ਅਤੇ ਚੱਲਦੇ ਹੀ ਰਹਿਣੇ ਆ, ਕਦੀ ਰੁਕਦੇ ਨਹੀਂ ਹੈ ਕੰਮ ਕਾਰ। ਅਤੇ ਹਮੇਸ਼ਾ ਹੀ ਜਿਹੜਾ ਸਾਡਾ ਕੰਮ ਹੈ ਉਹ ਚੱਲਦਾ ਹੀ ਰਹਿੰਦਾ ਅਤੇ ਇਵੇਂ ਹੀ ਹਿੰਮਤ ਕਰਕੇ ਕਰਨ ਨੂੰ ਦਿਲ ਵੀ ਨਹੀਂ ਕਰਦਾ ਹੁੰਦਾ, ਕੋਈ ਨਾ ਕੋਈ ਕੰਮ ਅਸੀਂ।